ਮੈਂ ਜੀ ਰਜਿੰਦਰ ਕੌਰ ਜੈਤੋ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੋ ਲੋਕ ਸਭਾ ਤੋਂ ਸੰਗਰੂਰ ਤੋਂ ਕੈਂਡੀਡੇਟ ਨੇ, ਮੈਂ ਉਹਨਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਆਈ ਹਾਂ ਔਰ ਮੈਂ ਸਾਰੇ ਹੀ ਲੋਕਾਂ ਤੋਂ ਉਮੀਦ ਕਰਦੀ ਹਾਂ, ਜਿਵੇਂ ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਸਰਦਾਰ ਮਾਨ ਦੇ ਹੱਕ ਵਿੱਚ ਫਤਵਾ ਦਿੱਤਾ ਹੈ, ਇਸ ਵਾਰ ਵੀ ਦੇਣਗੇ।
ਕੀ ਕਹਿਣਾ ਚਾਹੋਗੇ, ਜਿਹੜੀ ਆਪ ਦੀ ਸਰਕਾਰ ਹੈ, ਇਸ ਨੇ ਕਿਸ ਤਰ੍ਹਾਂ ਦੇ ਕੰਮ ਕੀਤੇ ਹੋਏ ਨੇ?
ਕੰਮ ਤਾਂ ਕੀਤੇ ਹੀ ਨਹੀਂ ਜੀ, ਵਾਅਦੇ ਹੀ ਕੀਤੇ ਸੀ। ਬੀਬੀਆਂ ਨੂੰ ਕਹਿੰਦੇ ਸੀ 1000 ਰੁਪਇਆ ਦੇਵਾਂਗੇ, ਕੰਮ ਤਾਂ ਕੋਈ ਨਹੀਂ ਕੀਤੇ। ਭਗਵੰਤ ਮਾਨ ਸਾਹਿਬ ਸਾਡਾ ਪੰਜਾਬ ਦਾ ਮਤਲਬ ਜਹਾਜ਼ ਲੈ ਕੇ ਕੇਜਰੀਵਾਲ ਸਾਹਿਬ ਦੇ ਮਗਰ ਸਾਰੇ ਇੰਡੀਆ 'ਚ ਘੁੰਮੇ, ਲੱਖਾਂ ਰੁਪਈਆਂ ਦਾ ਤੇਲ ਮਚਾਤਾ। ਭਗਵੰਤ ਮਾਨ ਸਾਹਿਬ ਨੇ ਲੱਖਾਂ ਕਰੋੜਾਂ ਰੁਪਈਆਂ ਦੇ ਫਲੈਕਸ ਲਵਾਤੇ। ਭਗਵੰਤ ਮਾਨ ਸਾਹਿਬ ਦੀ ਪਤਨੀ 2-2 ਲੱਖ ਦੇ ਜੁੱਤੀਆਂ ਪਾਉਣ ਲੱਗ ਗਈ, ਉਹਨਾਂ ਦੀ ਭੈਣ ਜੀ ਦੇ ਨਾਲ 50-50 ਮੁਲਾਜ਼ਮ ਤੁਰੇ ਫਿਰਦੇ, ਉਹਨਾਂ ਦੀ ਮਾਤਾ ਜੀ ਦੇ ਨਾਲ। ਸਗੋਂ ਪੰਜਾਬ ਦਾ ਸਰਮਾਇਆ ਲੁੱਟਿਆ। ਪਹਿਲਾਂ 75 ਸਾਲਾਂ 'ਚ ਕਾਂਗਰਸ ਤੇ ਅਕਾਲੀਆਂ ਨੇ ਲੁੱਟਿਆ ਸੀ ਪੰਜਾਬ ਨੂੰ, 2.75 ਲੱਖ ਕਰੋੜ ਦਾ ਕਰਜ਼ਾ ਸੀ 75 ਸਾਲਾਂ 'ਚ। ਇਸ ਭਰਾ ਮੇਰੇ ਨੇ, ਭਗਵੰਤ ਮਾਨ ਜੀ ਨੇ 2 ਸਾਲਾਂ 'ਚ ਹੀ 1 ਲੱਖ ਕਰੋੜ ਦਾ ਨਵਾਂ ਕਰਜ਼ਾ ਚੱਕ ਲਿਆ। ਦੱਸੋ ਕਿੱਧਰ ਗਿਆ ਇੰਨਾ ਪੈਸਾ? ਪੰਜਾਬ ਦਾ ਤਾਂ ਜਿਹੜਾ ਬੱਚਾ ਪੈਦਾ ਹੁੰਦਾ ਕਰਜ਼ਾਈ ਪੈਦਾ ਹੁੰਦਾ। ਕੋਈ ਇਹਨਾਂ ਕੋਲ ਪਾਲਿਸੀ ਨਹੀਂ, ਕੋਈ ਇੱਥੇ ਬੱਚੇ ਸਾਡੇ ਕੋਈ ਡੀਸੀ ਨਹੀਂ ਬਣ ਸਕਦੇ, ਗਰੀਬਾਂ ਦੇ ਬੱਚੇ ਕੋਈ ਡਾਕਟਰ ਨਹੀਂ ਬਣ ਸਕਦੇ। ਆ ਪਿਛਲੇ ਦਿਨੀ ਹੜ੍ਹ ਆਏ ਆ, ਕੋਈ ਇਹਨਾਂ ਕੋਲ ਪਾਲਿਸੀ ਨਹੀਂ। ਭਾਖੜਾ ਮੈਨੇਜਮੈਂਟ ਬੋਰਡ ਜੋ ਕਿ ਭਾਖੜਾ ਬਣਿਆ ਪੰਜਾਬ ਦੀ ਧਰਤੀ ਤੇ ਹੈ, ਕੋਈ ਉੱਥੇ ਸਾਡੀ ਮੈਂਬਰੀ ਹੈ ਨਹੀਂ। ਜਿੰਨਾ ਜੀ ਕੀਤਾ ਉਹਨਾਂ ਨੇ, 12 ਅਗਸਤ ਨੂੰ ਪਾਣੀ ਆਇਆ, ਹੱਕ ਤਾਂ ਬਣਦਾ ਸੀ ਥੋੜਾ ਪਾਣੀ 12 ਅਗਸਤ ਨੂੰ ਰਿਲੀਜ਼ ਕਰਦੇ, ਥੋੜਾ 13 ਨੂੰ, ਥੋੜਾ 14 ਨੂੰ, ਥੋੜਾ 15 ਨੂੰ। 16 ਅਗਸਤ ਨੂੰ ਇੱਕਦਮ ਪਾਣੀ ਰਿਲੀਜ਼ ਕਰਕੇ ਸਾਰਾ ਪੰਜਾਬ ਡੋਬਤਾ, ਤਿੰਨ ਵਾਰੀ ਡੋਬਤਾ। ਉਹ ਮੈਨ ਮੇਡ ਹੜ੍ਹ ਸੀ। ਭਗਵੰਤ ਮਾਨ ਸਾਹਿਬ ਨੇ ਕਿਤੇ ਪਹਿਰਾ ਨਹੀਂ ਦਿੱਤਾ। ਸ਼ਿਵਕਰਨ ਸਾਡਾ ਕਿਸਾਨ ਸੀ, ਹਰਿਆਣੇ ਵਾਲੇ ਆ ਕੇ ਪੰਜਾਬ ਦੇ ਵਿੱਚ ਸਾਡੇ ਉਸ ਸ਼ਿਵਕਰਨ ਵੀਰ ਨੂੰ ਮਾਰ ਕੇ ਗਏ ਆ ਤੇ ਭਗਵੰਤ ਮਾਨ ਸੁੱਤਾ ਪਿਆ। ਜੇ ਇਹ ਪਹਿਰਾ ਦੇਣ ਜੋਗਾ ਹੁੰਦਾ, ਉਹਨਾਂ ਦੀ ਜੁਰਤ ਕੀ ਪੈ ਜਾਂਦੀ ਸਾਡੇ ਪੰਜਾਬ ਵਿੱਚ ਆ ਕੇ ਸਾਡੇ ਸਿੱਖ ਨੌਜਵਾਨਾਂ ਨੂੰ ਜਾਂ ਸਾਡੇ ਕਿਸਾਨਾਂ ਨੂੰ ਮਾਰ ਕੇ ਜਾਣ? ਭਗਵੰਤ ਮਾਨ ਤਾਂ ਫੇਲ ਹੋਏ ਆ, ਕੋਈ ਇਹਨਾਂ ਕੋਲ ਪਾਲਿਸੀ ਨਹੀਂ, ਕੁਛ ਨਹੀਂ। ਔਰ ਇਹ ਸੰਗਰੂਰ ਦੇ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਰਲੇ ਮਿਲੇ ਆ, ਇਹ ਲੋਕਾਂ ਨੂੰ ਬੁੱਧੂ ਬਣਾ ਰਹੇ ਆ।
ਤੇ ਕਾਂਗਰਸ ਬਾਰੇ ਕੀ ਕਹਿਣਾ ਚਾਹੋਗੇ? ਖਹਿਰਾ ਸਾਹਿਬ ਇੱਥੇ ਸੰਗਰੂਰ ਚ ਆ ਕੇ, ਬਾਹਰੋਂ ਆ ਕੇ ਵੋਟ ਚੋਣ ਮੁਹਿੰਮ ਚਲਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਖਹਿਰਾ ਸਾਹਿਬ ਦਾ ਹੱਕ ਹੀ ਨਹੀਂ ਸੀ ਬਣਦਾ ਜੀ। ਉਹ ਦਲ ਬਦਲੂ ਨੇ, ਕਦੇ ਕਾਂਗਰਸ ਜਾ ਵੜਦੇ ਆ, ਕਦੇ ਆਮ ਆਦਮੀ ਪਾਰਟੀ ਜਾ ਵੜਦੇ ਆ, ਕਦੇ ਆਪਦੀ ਪਾਰਟੀ ਬਣਾ ਲੈਂਦੇ ਆ। ਖਹਿਰਾ ਸਾਹਿਬ ਦਾ ਤਾਂ ਹੱਕ ਹੀ ਨਹੀਂ ਸੀ ਬਣਦਾ। ਫਿਰ ਮੈਂ ਇੱਕ ਬਿਆਨ ਸੁਣਿਆ ਖਹਿਰਾ ਸਾਹਿਬ ਦਾ ਕਿ ਮੈਂ ਭਾਈ ਸਾਰੇ ਕੰਮ ਸਿਮਰਨਜੀਤ ਸਿੰਘ ਮਾਨ ਵਾਲੇ ਕਰੂੰ ਲੋਕ ਸਭਾ 'ਚ ਜਾ ਕੇ। ਮੇਰਾ ਖਹਿਰਾ ਸਾਹਿਬ ਨੂੰ ਸਵਾਲ ਹੈ ਕਿ ਕਾਂਗਰਸ ਨੇ ਸਾਡਾ ਅਕਾਲ ਤਖਤ ਸਾਹਿਬ ਢਾਇਆ, 3 ਜੂਨ ਦਾ ਟਾਈਮ ਉਹ ਚੁਣਿਆ ਜਦੋਂ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਸੀ, ਹਜ਼ਾਰਾਂ ਸਿੱਖ ਸਿੱਖਣੀਆਂ ਬੱਚੇ ਸ਼ਹੀਦ ਕੀਤੇ। ਫਿਰ ਦਿੱਲੀ 'ਚ ਜਦੋਂ ਇੰਦਰਾ ਗਾਂਧੀ ਮਰੀ ਹੈ, 3 ਦਿਨ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ, ਹਜ਼ਾਰਾਂ ਸਿੱਖਾਂ ਦੀ ਨਸਲਕੁਸ਼ੀ ਕੀਤੀ। ਜਗਦੀਸ਼ ਟਾਈਟਲਰ, ਐਚਕੇਐਲ ਭਗਤ, ਸੱਜਣ ਕੁਮਾਰ ਸਾਰੇ ਆਜ਼ਾਦ ਫਿਰਦੇ ਆ। ਕੀ ਇਹ ਸੋਨੀਆ ਗਾਂਧੀ ਦੀ ਜਾਂ ਰਾਹੁਲ ਦੀ ਅੱਖ 'ਚ ਅੱਖ ਪਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਂਗੂ ਸਵਾਲ ਪੁੱਛ ਸਕਦਾ ਵੀ ਸਿੱਖਾਂ ਦੀ ਨਸਲਕੁਸ਼ੀ ਹੋਈ, ਕੋਈ ਇਨਸਾਫ ਨਹੀਂ ਹੋਇਆ, ਇੰਨੇ ਸਾਲ ਹੋ ਗਏ, ਅਸੀਂ ਆਜ਼ਾਦ ਦੇਸ਼ ਵਿੱਚ ਗੁਲਾਮਾਂ ਦਾ ਜੀਵਨ ਬਤੀਤ ਕਰ ਰਹੇ ਹਾਂ, ਇੱਕ ਵਿਡੋ ਕਲੋਨੀ ਬਣੀ ਪਈ ਹੈ? ਇਹ ਜੁਰਤ ਸਰਦਾਰ ਸੁਖਪਾਲ ਸਿੰਘ ਖਹਿਰਾ ਵਿੱਚ ਹੈ ਨਹੀਂ, ਇਹ ਜੁਰਤ ਸਰਦਾਰ ਸਿਮਰਨਜੀਤ ਸਿੰਘ ਮਾਨ ਚ ਹੈ। ਇਹ ਤਾਂ ਡੀਪ ਸਟੇਟ ਨੇ ਭੇਜਿਆ। ਅਮਿਤ ਸ਼ਾਹ ਨੇ ਇਹ ਮਤਲਬ ਭਗਵੰਤ ਮਾਨ ਦੇ ਰਾਹੀਂ ਇਹਨਾਂ ਦਾ ਡਰੱਗ ਦਾ ਕੇਸ ਬੰਦ ਕਰਾ ਕੇ ਪਲਾਂਟ ਕੀਤਾ ਡੀਪ ਸਟੇਟ ਨੇ ਕਿ ਜੇ ਸਿੱਖਾਂ ਦੀ ਆਵਾਜ਼ ਕੋਈ ਬੁਲੰਦ ਕਰਦਾ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨੂੰ ਕਿਸੇ ਤਰੀਕੇ ਰੋਕਿਆ ਜਾਵੇ। ਪਰ ਸੰਗਰੂਰ ਦੇ ਲੋਕ ਸਮਝਦਾਰ ਨੇ, ਸਿਆਣੇ ਨੇ ਔਰ ਸਿੱਖ ਮਾਈਂਡਡ ਨੇ, ਇਹ ਸਰਦਾਰ ਮਾਨ ਨੂੰ ਫੇਰ ਜਿਤਾ ਕੇ ਭੇਜਣਗੇ। ਸਰਦਾਰ ਮਾਨ ਦੀ ਕਾਰਗੁਜ਼ਾਰੀ ਵੇਖੋ, ਉਹਨਾਂ ਨੇ 5 ਕਰੋੜ ਤਾਂ ਮਿਲਿਆ ਸੀ, 2 ਕਰੋੜ 35 ਲੱਖ ਭਗਵੰਤ ਮਾਨ ਸਾਹਿਬ ਦਾ ਸੀ, ਉਹ ਵੀ ਵੰਡਿਆ, 7.5 ਕਰੋੜ ਵੰਡਿਆ। ਮਤਲਬ 400 ਕਰੋੜ ਦੇ ਜਿਹੜੇ ਮਤਲਬ ਪ੍ਰੋਜੈਕਟ ਬਿਜਲੀ ਦੇ ਲਿਆਂਦੇ ਨੇ ਕਿ ਸਾਰੀਆਂ ਬਿਜਲੀ ਦੇ ਤਾਰਾਂ ਦਾ ਨਵੀਨੀਕਰਨ ਹੋਊਗਾ ਸਾਰੇ ਸੰਗਰੂਰ ਵਿੱਚ ਤਿੰਨ ਜ਼ਿਲ੍ਹਿਆਂ 'ਚ। 55 ਕਰੋੜ ਦਾ ਬਰਨਾਲੇ ਲਿਆ ਕੇ ਦਿੱਤਾ ਹਸਪੀਟਲ, ਹੋਰ ਅੰਗਹੀਨਾਂ ਨੂੰ ਉਹ ਸਾਈਕਲ ਦਿੱਤੇ ਨੇ ਜਿਹੜੇ ਬੈਟਰੀ ਨਾਲ ਚੱਲਦੇ ਨੇ 50 50 60 60 ਹਜ਼ਾਰ ਵਾਲੇ। ਟੈਂਕੀਆਂ ਦਿੱਤੀਆਂ, ਸਟੀਲ ਦੀਆਂ ਟੈਂਕੀਆਂ, ਅੱਗ ਬੁਝਾਊ ਜੰਤਰ, ਹਰ ਪਿੰਡ 'ਚ ਜਿੰਮਾਂ, ਕਿੱਟਾਂ ਤੇ ਜਿੰਮ ਦਿੱਤੇ ਆ, ਮਤਲਬ ਵਾਲੀਬਾਲ ਖੇਡਣ ਲਈ ਗਰਾਊਂਡ ਤਿਆਰ ਕਰਕੇ ਦਿੱਤੇ ਆ। ਕੋਈ ਕਸਰ ਨਹੀਂ ਛੱਡੀ ਸਰਦਾਰ ਮਾਨ ਨੇ, ਜਿੰਨਾ ਕਰ ਸਕਦੇ ਸੀ ਐਮਪੀ ਹੋਣ ਦੇ ਨਾਤੇ ਹਰ ਗੱਲ ਤੇ ਪਹਿਰਾ ਦਿੱਤਾ ਹੈ। ਜੇ ਕੋਈ ਧੱਕੇਸ਼ਾਹੀਆਂ ਮਾਨ ਸਰਕਾਰ ਨੇ ਕੀਤੀਆਂ, ਚਾਹੇ ਉਹ ਭਾਨੇ ਸਿੱਧੂ ਤੇ ਸੀ, ਚਾਹੇ ਅੰਮ੍ਰਿਤਪਾਲ ਖਾਲਸਾ ਤੇ ਸੀ, ਚਾਹੇ ਉਹ ਲੱਖੇ ਸਿਧਾਣੇ ਤੇ, ਹਰ ਗੱਲ ਤੇ ਸਰਦਾਰ ਮਾਨ ਨੇ ਰੇਲਾਂ ਤੱਕ ਰੋਕੀਆਂ। ਸਮੇਂ ਦੀ ਬੋਲੀ ਗੂੰਗੀ ਹਕੂਮਤ ਨੂੰ ਦੱਸਿਆ ਕਿ ਮੈਂ ਭਾਈ ਸੰਗਰੂਰ ਦਾ ਐਮਪੀ ਹਾਂ ਤੇ ਮੈਂ ਇਸ ਗੱਲ ਤੇ ਪਹਿਰਾ ਦੇਵਾਂਗਾ ਕਿ ਮੇਰੇ ਸੰਗਰੂਰ ਦੇ ਲੋਕਾਂ ਨਾਲ ਕੋਈ ਧੱਕੇਸ਼ਾਹੀ ਨਾ ਹੋਵੇ।
ਕਿਸਾਨਾਂ ਦਾ ਇੰਨੀ ਦੇਰ ਤੋਂ ਧਰਨਾ ਲੱਗਿਆ ਹੋਇਆ ਦਿੱਲੀ ਜਾਣ ਵਾਸਤੇ, ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ ਜੀ, ਜਿਹੜੀ ਸੈਂਟਰ ਆ ਉਹਦੀ ਪੰਜਾਬ ਨਾਲ ਹਮੇਸ਼ਾ ਹੀ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ। ਸਾਡਾ ਪੰਜਾਬ ਦਾ ਪਾਣੀ ਧੱਕੇ ਨਾਲ ਖੋਹੀ ਜਾਂਦੇ ਆ। ਅਸੀਂ ਅਰਬਾਂ ਰੁਪਈਆ ਹਰਿਆਣੇ ਤੋਂ ਤੇ ਰਾਜਸਥਾਨ ਤੋਂ ਪਾਣੀ ਦਾ ਲੈਣਾ, ਸਾਨੂੰ ਉਹ ਨਹੀਂ ਦਿੱਤਾ ਜਾ ਰਿਹਾ। ਧੱਕੇ ਨਾਲ ਸਾਡੇ ਤੋਂ ਰਾਈਪੇਰੀਅਨ ਲਾ ਆਲ ਵਰਲਡ ਦਾ ਕਿ ਜਿੱਥੋਂ ਕੋਈ ਦਰਿਆ ਵਗਦਾ, ਨਦੀ ਵਗਦੀ ਹੈ, ਨਾਲਾ ਵਗਦਾ, ਜਿੱਥੇ ਉਹ ਮਾਰ ਕਰਦੇ ਆ, ਉੱਥੋਂ ਦੇ ਸੋਰਸਿਸ ਤੇ ਉੱਥੋਂ ਦੇ ਲੋਕਾਂ ਦਾ ਹੱਕ ਹੁੰਦਾ ਹੈ। ਇਕੱਲੇ ਪੰਜਾਬ ਨਾਲ ਮਤਰੇਈ ਮਾਂ ਦਾ ਸਲੂਕ ਹੈ। ਸਾਡਾ ਪਾਣੀ ਲੁੱਟ ਕੇ ਧੱਕੇ ਨਾਲ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਅਰਬਾਂ ਰੁਪਈਆ ਅਸੀਂ ਲੈਣਾ ਹੈ, ਉਹ ਨਹੀਂ ਲੈ ਕੇ ਦਿੱਤਾ ਜਾ ਰਿਹਾ। ਸਾਡਾ ਵਪਾਰ ਪਾਕਿਸਤਾਨ ਨਾਲ ਖੋਲ੍ਹ ਲੈਣ, ਪੰਜਾਬ ਇੱਕ ਪ੍ਰੋਸਪਰ ਬਣ ਜੇ, ਮਤਲਬ ਲੱਖਾਂ ਕਰੋੜਾਂ ਲੋਕਾਂ ਨੂੰ ਰੁਜ਼ਗਾਰ ਮਿਲ ਜਾਣ, ਸਾਡੇ ਟਰੱਕ ਢੋਆ ਢੁਆਈ ਕਰਨ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣ। ਅੱਜ ਸਾਡੇ ਬੱਚੇ ਕਿੱਲਾ ਵੇਚਦੇ ਆ, ਪ੍ਰਵਾਸ ਕਰ ਜਾਂਦੇ ਆ, ਪ੍ਰਵਾਸ ਰੁਕ ਜੇ। ਸਰਕਾਰਾਂ ਦੀ ਬਦਨੀਤੀਆਂ ਕਿ ਉਹ ਪੰਜਾਬ ਸਟੇਟ ਨੂੰ ਕੰਗਾਲ ਕਰਕੇ ਰੱਖਣਾ ਚਾਹੁੰਦੇ ਆ। ਜੇ ਬਾਰਡਰ ਖੁੱਲ੍ਹ ਜਾਣ ਤੇ ਜਿਹੜਾ ਪਾਕਿਸਤਾਨ ਹੈ ਰਸ਼ੀਆ ਤੋਂ ਕਣਕ ਲੈਂਦਾ ਹੈ, ਸਾਡੇ ਤੋਂ ਲਵੇ, ਸਾਡਾ ਮਤਲਬ ਜਿੰਸਾਂ ਸਾਡੀਆਂ ਅਫਗਾਨਿਸਤਾਨ ਤੋਂ ਗਾਂਹ ਤੱਕ ਜਾਣ ਤੇ ਜਿਹੜਾ ਇਹ ਵਪਾਰ ਪਾਕਿਸਤਾਨ ਨਾਲ ਚੱਲੀ ਜਾਂਦਾ ਹੈ, ਸੈਂਟਰ ਦਾ ਆਪਣੇ ਦਾ ਮਤਲਬ ਚੱਲਦਾ ਅਡਾਨੀ ਦੀ ਬੰਦਰਗਾਹ ਰਾਹੀਂ ਹੈ ਗੁਜਰਾਤ ਤੋਂ। ਸਾਡੇ ਨਾਲ ਤਾਂ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਹੁੰਦਾ ਹੈ।
ਤਾਂ ਸਮਝੋ ਐਤਕੀਂ ਮਾਨ ਸਾਹਿਬ ਦੀ ਦੁਬਾਰਾ ਫਿਰ ਟਿਕਟ ਪੱਕੀ ਰਹੇਗੀ?
ਬਿਲਕੁਲ ਜਿੱਤਣਗੇ ਜੀ ਸਰਦਾਰ ਮਾਨ। ਸੰਗਰੂਰ ਦੇ ਲੋਕ ਬਹੁਤ ਸਮਝਦਾਰ ਨੇ, ਸਰਦਾਰ ਮਾਨ ਹੱਕਦਾਰ ਨੇ ਜਿੱਤਣ ਦੇ। ਉਹਨਾਂ ਨੇ ਬੜੇ ਕੰਮ ਕੀਤੇ ਸੰਗਰੂਰ ਦੇ ਲੋਕਾਂ ਲਈ। ਮੇਨ ਕੰਮ ਹੈ ਸਾਡੀ ਸਿੱਖਾਂ ਦੀ ਜੋ ਨਸਲ ਕੁਸ਼ੀ ਇੰਡੀਆ ਡੀਪ ਸਟੇਟ ਕਰ ਰਹੀ ਹੈ, ਬਾਹਰਲੇ ਮੁਲਕਾਂ 'ਚ ਨਿੱਜਰ ਸਾਹਿਬ ਨੂੰ ਮਾਰਿਆ, ਮਤਲਬ ਆਪਣੇ ਖੰਡਾ ਸਾਹਿਬ ਨੂੰ ਮਾਰਿਆ, ਹਰਿਆਣੇ 'ਚ ਦੀਪ ਸਿੱਧੂ ਨੂੰ ਡੀਪ ਸਟੇਟ ਨੇ ਮਰਵਾਇਆ, ਪੰਜਾਬ ਵਿੱਚ ਮੂਸੇਵਾਲੇ ਨੂੰ ਮਰਵਾਇਆ। ਤੁਸੀਂ ਮੂਸੇਵਾਲੇ ਦਾ ਗਾਣਾ ਸੁਣੋ, ਪੰਜਾਬ SYL ਨਹਿਰ, ਤੁਹਾਨੂੰ ਪਤਾ ਲੱਗੂ ਕਿ ਕਿਵੇਂ ਡੀਪ ਸਟੇਟ ਨੇ ਸਾਡੇ ਸਿੱਖ ਨੌਜਵਾਨਾਂ ਨੂੰ ਚੁਣ ਚੁਣ ਕੇ ਮਰਵਾਇਆ। ਇਹਨਾਂ ਦਾ ਡੋਭਾਲ ਇਹਨਾਂ ਦੀ ਏਜੰਸੀਆਂ ਰਾਹੀਂ ਤੇ ਸਾਡੇ ਹੱਕਾਂ ਤੇ ਪਹਿਰਾ ਦੇ ਰਿਹਾ ਸਰਦਾਰ ਸਿਮਰਨਜੀਤ ਸਿੰਘ ਮਾਨ।